Jalalabad ਦੇ ਇੱਕ ਪਿੰਡ ਦੇ ਸਰਪੰਚ ਦੀ ਸਕੌਡਾ ਕਾਰ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ Jalalabad ਪੁਲਿਸ ਨੇ ਕਾਬੂ ਕਰ ਲਿਆ ਹੈ। Fazilka ਪੁਲਿਸ ਵੱਲੋਂ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਪਿਛਲੇ ਦਿਨੀਂ Jalalabad ਤੋਂ ਸਕੌਡਾ ਕਾਰ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਚੋਰੀਸ਼ੁਦਾ ਕਾਰ ਬਰਾਮਦ ਕੀਤੀ ਹੈ। ਕਾਰ ਦੀ ਬਰਾਮਦਗੀ ਦੌਰਾਨ ਦੋਨਾਂ ਦੋਸ਼ੀਆਂ ਪਾਸੋਂ ਦਸ ਗ੍ਰਾਮ ਹੈਰੋਇਨ ਬਰਾਮਦ ਵੀ ਹੋਈ ਹੈ। ਇਹ ਜਾਣਕਾਰੀ Jalalabad ਦੇ ਡੀਐਸਪੀ ਏ ਆਰ ਸ਼ਰਮਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ ਹੈ।
ਅਹ ਅੱਜ ਇੱਕ ਕਾਰ ਚੋਰੀ ਹੋਈ ਸੀਗੀ ਸੱਤ ਤਰੀਕ ਨੂੰ। ਇੱਥੇ ਕਰਿਆਨੇ ਦੀ ਦੁਕਾਨ ਹੈ ਆਪਣਾ Fazilka ਰੋਡ ਤੇ, ਉੱਥੇ ਦੋ ਬੰਦੇ, ਸੁਨੀਲ ਕੁਮਾਰ son of ਉਮੇਦ ਸਿੰਘ ਉਰਫ ਮੋਤੀ ਸਿੰਘ, ਵਾਸੀ ਪਿੰਡ ਅਮਰਪੁਰਾ, ਥਾਣਾ ਅਹ, Abohar. ਦੂਸਰਾ ਸੀਗਾ ਰੋਬਨ ਬਿਸ਼ਨੋਈ ਪੁੱਤਰ ਸੋਹਣ ਸਿਆਗ, ਵਾਸੀ ਰਾਜਾਂ ਵਾਲੀ, ਇਹ ਵੀ Abohar ਦਾ ਰਹਿਣ ਵਾਲਾ ਸੀ। ਇਹ ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਗਏ, ਉੱਥੇ ਇੱਕ ਸਕੋਡਾ ਕਾਰ ਦੀ ਚਾਬੀ ਇਹਨਾਂ ਨੇ ਦੁਕਾਨ ਤੋਂ ਚੁੱਕ ਲਈ ਸੀ। ਇਹ ਸੱਤ ਤਰੀਕ ਦਾ ਵਾਕਿਆ ਹੈ। ਇਸ ਤੇ ਮੁਕੱਦਮਾ ਨੰਬਰ ਇੱਕ ਇੱਥੇ ਥਾਣਾ ਸਿਟੀ Jalalabad ਵਿੱਚ ਦਰਜ ਹੋਇਆ। ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਹੋਰਾਂ ਵੱਲੋਂ ਲੁੱਟਾਂ ਖੋਹਾਂ ਤੇ ਹੋਰ ਵਾਰਦਾਤਾਂ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਸੀ, ਉਹਦੇ ਤਹਿਤ ਇਹ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ। ਇਨਵੈਸਟੀਗੇਸ਼ਨ 'ਚ ਟੀਮ ਬਣੀ ਸੀਆਈਏ ਇੰਚਾਰਜ ਅਮਰਿੰਦਰ ਗਿੱਲ ਤੇ ਸਿਟੀ ਐਸਐਚਓ ਇੰਸਪੈਕਟਰ ਲੇਖਰਾਜ ਤੇ ਸਾਡੀ ਸਪੈਸ਼ਲ ਬ੍ਰਾਂਚ। ਇਹਨਾਂ ਤਿੰਨਾਂ ਟੀਮਾਂ ਨੇ ਇਨਵੈਸਟੀਗੇਸ਼ਨ ਕਰਕੇ ਇਹ ਜਿਹੜੀ ਸਕੋਡਾ ਕਾਰ ਤੇ ਇਹ ਜਿਹੜੇ ਮੁਜਰਮ ਨੇ, ਇਹ ਕਾਬੂ ਕਰ ਲਿੱਤੇ। ਜਿਹੜੇ ਮੁਜਰਮ ਨੇ ਜਦੋਂ ਕਾਬੂ ਕੀਤੇ, ਇਹ ਕਾਰ ਦੇ ਵਿੱਚੋਂ ਦਸ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ, ਜਿਸ ਤੇ ਅਲੱਗ ਮੁਕੱਦਮਾ ਨੰਬਰ ਛੇ ਸੋਲਾਂ ਇੱਕ ਚੌਵੀ ਇੱਕੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਦਰਜ ਰਜਿਸਟਰ ਕੀਤਾ ਗਿਆ ਸਿਟੀ Jalalabad. ਤੇ ਸਟੋਰੀ ਇਹ ਹੈ ਕਿ ਵੀ ਇਹ ਸੁਨੀਲ ਕੁਮਾਰ ਜਿਹੜਾ ਹੈਗਾ ਅਮਰਪੁਰੇ ਦਾ ਰਹਿਣ ਵਾਲਾ ਹੈ, Abohar ਸਾਈਡ ਦਾ। ਇਹਦੇ ਤੇ ਅੱਠ ਮੁਕੱਦਮੇ ਦਰਜ ਨੇ। ਇਹ ਕ੍ਰਿਮੀਨਲ ਬੰਦਾ ਹੈ, ਜਰਾਇਮ ਪੇਸ਼ਾ ਆਦਮੀ ਹੈ। ਚਾਰ ਮੁਕੱਦਮੇ ਤੇ ਐਨਡੀਪੀਐਸ ਦੇ ਨੇ, ਦੋ ਮੁਕੱਦਮੇ ਸ਼ਰਾਬ ਦੇ ਨੇ ਤੇ ਇੱਕ ਮੁਕੱਦਮਾ ਇਹ ਤੇ ਤਿੰਨ ਸੌ ਚਾਰ ਏ ਦਾ ਹੈਗਾ ਤੇ ਇੱਕ ਮੁਕੱਦਮਾ ਲੜਾਈ ਝਗੜੇ ਦਾ ਹੈਗਾ। ਜਿਹੜਾ ਰੋਬਿਨ ਹੈ, ਰੋਬਿਨ ਬਿਸ਼ਨੋਈ, ਜਿਹੜਾ ਇਹਦਾ ਕੋ ਅਕਿਊਜ਼ਡ ਹੈ, ਇਹ ਮੁੰਡਾ ਐਮਏ ਪਾਸ ਹੈ। ਇਹਨੇ ਸਕੋਡਾ ਗੱਡੀ ਰੱਖੀ ਹੋਈ ਸੀਗੀ ਪਹਿਲਾਂ। ਇਹਦੇ ਖੁਆਬ ਉੱਚੇ ਸੀਗੇ। ਇਹਨੇ ਆਪਣੀ ਖੁਆਬਾਂ ਨੂੰ ਪੂਰਾ ਕਰਨ ਲਈ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਸਾਡੀ ਜਿਹੜੀ ਟੀਮ ਸੀ ਪੁਲਿਸ ਪਾਰਟੀ ਦੀ, ਜਿਹੜੀ ਇੰਸਪੈਕਟਰ ਸੀਆਈਏ, ਸਿਟੀ ਐਸਐਚਓ ਤੇ ਸਾਡੀ ਸਪੈਸ਼ਲ ਬ੍ਰਾਂਚ, ਇਹਨਾਂ ਨੇ ਜੁਆਇੰਟ ਆਪਰੇਸ਼ਨ ਕਰਕੇ ਇਹਨਾਂ ਨੂੰ ਅਸੀਂ ਕਾਬੂ ਕਰ ਲਿਆ।
ਤੇ ਸਰ ਦੋਸ਼ੀ
ਗੱਡੀ ਦੇ ਵਿੱਚ ਦੋ ਲੱਖ ਰੁਪਏ ਦੀ ਵੀ ਉਦੋਂ ਗੱਲ ਸਾਹਮਣੇ ਆਈ ਸੀ ਕਿ ਗੱਡੀ ਦੋ ਲੱਖ ਰੁਪਏ ਵੀ ਮੌਜੂਦ ਸੀ।
ਉਹ ਹਜੇ ਇਨਵੈਸਟੀਗੇਸ਼ਨ ਜਾਰੀ ਹੈ। ਉਹ ਜੇ ਕੋਈ ਏਦਾਂ ਦੀ ਗੱਲ ਆਈ ਤਾਂ ਇੱਕ ਦਿਨ ਦੇ ਰਿਮਾਂਡ ਤੇ ਨੇ ਇਹ, ਤਾਂ ਉਹ ਉਹ ਵੀ ਬਰਾਮਦ ਕਰ ਲਿਆ ਜਾਊਗਾ।
ਤੇ ਸਰ ਦੋਸ਼ੀ ਪਹਿਲਾਂ ਤੋਂ ਸਕੋਡਾ ਕਾਰ ਦਾ ਪਿੱਛਾ ਕਰਦੇ ਪਏ ਸੀ?
ਨਹੀਂ, ਇਹ ਕੁਦਰਤੀ ਆਪਣਾ ਉੱਥੇ ਸਮਾਨ ਲੈਣ ਗਏ ਸੀਗੇ ਅਹ ਦੁਕਾਨ, ਕਰਿਆਨੇ ਦੀ ਦੁਕਾਨ ਦੇ ਉੱਪਰ, ਤੇ ਉੱਥੇ ਅਚਾਨਕ ਚਾਬੀ ਪਈ ਸੀ। ਇਹ ਜਿਹੜਾ ਅਹ, ਚਾਬੀ ਇਹਨਾਂ ਨੇ ਚੁੱਕ ਲਈ, ਸਕੋਡਾ ਕਾਰ ਖੜੀ ਸੀ, ਕਿਉਂਕਿ ਜਿਹੜਾ ਹੈ ਰੋਬਿਨ ਨਾਂ ਦਾ ਲੜਕਾ ਹੈ, ਇਹ ਇਹਨੇ ਪਹਿਲਾਂ ਸਕੋਡਾ ਕਾਰ ਰੱਖੀ ਹੋਈ ਸੀ। ਉਹ ਉਸ ਆਪਣੀ ਇੱਛਾ ਪੂਰੀ ਕਰਨ ਲਈ ਵੀ ਮੈਂ ਸਕੋਡਾ, ਚਲੋ ਇਹਦਾ ਰੰਗ ਚੇਂਜ ਕਰ ਲੂੰਗਾ, ਤੇ ਇਹ ਕੋਸ਼ਿਸ਼ ਕਰ ਰਿਹਾ ਸੀ ਵੀ ਇਹਨੂੰ ਇਹ ਕਲਰ ਚੇਂਜ ਕਰਕੇ ਇਹਨੂੰ ਚਲਾਉਂਦਾ ਫਿਰੂੰਗਾ ਇਹਨੂੰ ਮੈਂ।
ਸਰ, ਇਹ Abohar ਏਰੀਏ ਦੇ ਰਹਿਣ ਵਾਲੇ ਸੀ, ਇੱਧਰ ਕਿਵੇਂ ਆਏ ਸੀ?
ਇਹ ਦੋਨੋਂ Abohar ਏਰੀਏ ਦੇ ਰਹਿਣ ਵਾਲੇ ਸੀ। ਇਹ ਹੁਣ ਰਿਮਾਂਡ ਲਿਆ, ਹੁਣ ਪੁੱਛਗਿੱਛ ਇਹ ਕਲੀਅਰ ਕਰਾਂਗੇ ਵੀ ਇੱਧਰ ਕੀ ਕਰਨਾ ਸੀ।
ਜਦੋਂ ਸਰ ਕਾਰ ਲੁੱਟ ਕੇ ਲੈ ਗਏ ਸੀ ਤੇ ਕਿਹੜੀ ਜਗ੍ਹਾ ਤੇ ਲੈ ਗਏ ਸੀ? ਬਰਾਮਦਗੀ ਜਿੱਥੋਂ ਹੋਈ ਹੈ ਕਾਰ ਦੀ ਜੀ?
ਕਾਰ ਦੀ ਬਰਾਮਦਗੀ ਆਪਣੇ Jalalabad ਏਰੀਏ 'ਚ ਹੋਈ ਆ, ਆਪਾਂ ਨਾਕੇ ਲੱਗੇ ਹੋਏ ਸੀਗੇ ਸਾਡੇ ਥਾਣਾ ਸਿਟੀ ਦੇ ਏਰੀਏ 'ਚ ਬਰਾਮਦਗੀ ਹੋਈ ਹੈ।
ਜੀ।
ਇਹ ਸਰ ਸੱਤ ਤਰੀਕ ਨੂੰ ਇਹ ਜਿਹੜਾ ਕਾਰ ਚੋਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਕੱਲ ਫਿਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਆਏ ਸੀ, ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ ਜੀ?
ਨਹੀਂ, ਇਹ ਹੁਣ ਹਜੇ ਪੁੱਛਗਿੱਛ ਦਾ ਵਿਸ਼ਾ ਹੈ। ਇਹ ਇਹ ਰਿਮਾਂਡ ਲਿਆ ਇਹਦਾ, ਪੁੱਛਗਿੱਛ ਕਰਾਂਗੇ ਜੀ।